ਦੀ ਵੱਡੀ ਖਬਰ tarn taran ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਸ਼ਰੇਆਮ ਬਾਜ਼ਾਰ ਦੇ ਵਿੱਚ ਅੰਨ੍ਹੇਵਾਹ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਦੋ ਬੰਦੇ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਪੂਰਾ ਮਾਮਲਾ ਫਿਰੌਤੀ ਨਾ ਦੇਣ ਦਾ ਹੈ। ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ, ਜਦੋਂ ਨਹੀਂ ਦਿੱਤੀ ਗਈ ਤਾਂ ਗੈਂਗਸਟਰਾਂ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗੈਂਗਸਟਰ ਸਤਨਾਮ ਸੱਤਾ ਦਾ ਨਾਮ ਇਸ ਪੂਰੀ ਵਾਰਦਾਤ ਵਿੱਚ ਸਾਹਮਣੇ ਆਇਆ ਹੈ, ਜਿਸਨੇ ਪੰਜਾਹ ਲੱਖ ਦੀ ਫਿਰੌਤੀ ਦੁਕਾਨਦਾਰ ਤੋਂ ਮੰਗੀ ਸੀ। ਟੈਲੀਕਾਮ ਦਾ ਵਪਾਰੀ ਹੈ ਜਿਸ ਤੋਂ ਇਹ ਅ, ਪੰਜਾਹ ਲੱਖ ਦੀ ਫਿਰੌਤੀ ਮੰਗੀ ਗਈ। ਜਦੋਂ ਅ, ਇਸ ਟੈਲੀਕਾਮ ਦੇ ਵਪਾਰੀ ਨੇ ਇਹ ਫਿਰੌਤੀ ਦੇਣ ਤੋਂ ਮਨਾ ਕਰ ਦਿੱਤਾ ਤਾਂ ਕੱਲ ਸ਼ਾਮ ਦੇਰ ਸ਼ਾਮ ਦੋ ਅਣਪਛਾਤਿਆਂ ਵੱਲੋਂ ਬਾਜ਼ਾਰ ਦੇ ਵਿੱਚ ਸ਼ਰੇਆਮ ਫਾਇਰਿੰਗ ਕੀਤੀ ਗਈ ਹੈ। ਅ, ਲਗਾਤਾਰ ਫਾਇਰਿੰਗ ਕਰਦੇ ਹੋਏ ਹੀ ਉਹ ਇੱਥੋਂ ਫਰਾਰ ਹੋਏ ਨੇ, ਜਿਸ ਤੋਂ ਬਾਅਦ ਆਲੇ ਦੁਆਲੇ ਜਿਹੜੇ ਲੋਕ ਸੀਗੇ ਉਹ ਵੀ ਇੱਧਰ ਉੱਧਰ ਆਪਣੀ ਜਾਨ ਬਚਾਉਂਦੇ ਨਜ਼ਰ ਆਏ ਨੇ। ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਸਾਹਮਣੇ ਆਈਆਂ ਨੇ, ਜਿਸ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਆਲੇ ਦੁਆਲੇ ਦੇ ਲੋਕ ਆਪਣੀ ਜਾਨ ਬਚਾਉਂਦੇ ਨਜ਼ਰ ਆ ਰਹੇ ਨੇ। ਦੋ ਅਣਪਛਾਤੇ ਅ, ਜਿਹੜੇ ਨੌਜਵਾਨ ਸੀਗੇ ਉਹਨਾਂ ਵੱਲੋਂ ਸ਼ਰੇਆਮ ਫਾਇਰਿੰਗ ਕੀਤੀ ਗਈ ਔਰ ਲੋਕਾਂ ਨੂੰ ਇਸ ਬਾਰੇ ਕੁਝ ਪਤਾ ਹੀ ਨਹੀਂ ਚੱਲਾ ਕਿ ਆਖਿਰਕਾਰ ਫਾਇਰਿੰਗ ਹੋ ਕਿੱਥੋਂ ਰਹੀ ਹੈ। ਜਦ ਤੱਕ ਲੋਕੀ ਸਮਝ ਪਾਉਂਦੇ, ਇਹ ਦੋਵੇਂ ਜਿਹੜੇ ਹਮਲਾਵਰ ਸੀ ਉੱਥੋਂ ਫਰਾਰ ਹੋ ਚੁੱਕੇ ਸੀ। ਲਗਾਤਾਰ ਫਾਇਰਿੰਗ ਕੀਤੀ ਗਈ ਹੈ, ਇੱਕ ਤੋਂ ਬਾਅਦ ਇੱਕ ਕਈ ਫਾਇਰ ਹੋਏ ਨੇ, ਜਿਸ ਦੇ ਵਿੱਚ ਦੋ ਬੰਦੇ ਦੱਸੇ ਜਾ ਰਹੇ ਨੇ ਕਿ ਗੰਭੀਰ ਜ਼ਖਮੀ ਹੈ। ਉਹ ਪੂਰਾ ਮਾਮਲਾ tarn taran ਦਾ ਦੱਸਿਆ ਜਾ ਰਿਹਾ ਹੈ, ਕਸਬਾ ਚੋਲਾ ਸਾਹਿਬ, ਜਿੱਥੇ ਹੁਣ ਪੂਰੇ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵਪਾਰੀ ਨੇ ਉਹ ਸੁਰੱਖਿਅਤ ਨਹੀਂ ਹੈ। ਲਗਾਤਾਰ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਫਿਰੌਤੀ ਮੰਗੀ ਜਾ ਰਹੀ ਹੈ ਔਰ ਜਦੋਂ ਫਿਰੌਤੀ ਨਹੀਂ ਦਿੱਤੀ ਜਾਂਦੀ ਤਾਂ ਉਹਨਾਂ ਤੇ ਅਜਿਹੇ ਹਮਲੇ ਕਰਵਾ ਦਿੱਤੇ ਜਾਂਦੇ ਨੇ। ਅਜਿਹਾ ਕੁਝ ਇਸ ਟੈਲੀਕਾਮ ਵਪਾਰੀ ਦੇ ਨਾਲ ਵਾਪਰਿਆ ਹੈ, ਜਿਸ ਤੋਂ ਪੰਜਾਹ ਲੱਖ ਦੀ ਫਿਰੌਤੀ ਮੰਗੀ ਜਾ ਰਹੀ ਸੀ ਔਰ ਇਸ ਸਬੰਧ ਵਿੱਚ ਦੁਕਾਨ ਮਾਲਕ ਨੇ ਵੀ ਦੱਸਿਆ ਹੈ ਕਿ ਲਗਾਤਾਰ ਉਸ ਤੋਂ ਫਿਰੌਤੀ ਦੀ ਮੰਗ ਲਈ ਕਾਲਾਂ ਆ ਰਹੀਆਂ ਸੀ। ਜਦੋਂ ਉਸਨੇ ਫਿਰੌਤੀ ਦੇਣ ਤੋਂ ਮਨਾ ਕਰ ਦਿੱਤਾ ਤਾਂ ਫਾਇਰਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਅ, ਸੋ ਅ, ਜੋ ਜਾਣਕਾਰੀ ਪ੍ਰਾਪਤ ਹੋਈ ਹੈ ਉਸ ਦੇ ਅਨੁਸਾਰ ਗੁਰਜਿੰਦਰ ਸਿੰਘ ਚੋਲਾ ਸਾਹਿਬ ਦੇ ਰਹਿਣ ਵਾਲਾ ਹੈ, ਉਹ ਬਾਜ਼ਾਰ ਦੇ ਵਿੱਚ ਪ੍ਰੀਤ ਟੈਲੀਕਾਮ ਦਾ ਕਾਰੋਬਾਰ ਚਲਾਉਂਦਾ ਹੈ ਔਰ ਬੀਤੇ ਦਿਨ ਅੱਤਵਾਦੀ ਲਖਬੀਰ ਸਿੰਘ ਲੰਡਾ, ਸਤਨਾਮ ਸਿੰਘ ਸੱਤਾ ਇਹਨਾਂ ਵੱਲੋਂ ਉਸ ਨੂੰ ਫੋਨ ਕਾਲ ਕੀਤਾ ਗਿਆ ਔਰ ਇੱਕ ਗੈਂਗਸਟਰ ਨੌਸ਼ਹਿਰਾ ਪੰਨੂਆ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ, ਜਿਨ੍ਹਾਂ ਵੱਲੋਂ ਪੰਜਾਹ ਲੱਖ ਦੀ ਫਿਰੌਤੀ ਦੀ ਮੰਗ ਕੀਤੀ ਗਈ ਔਰ ਇਸ ਸੰਬੰਧੀ ਦੁਕਾਨ ਮਾਲਕ ਜੋ ਪੀੜਤ ਹੈ ਉਸਨੇ ਪੁਲਿਸ ਨੂੰ ਵੀ ਇਸ ਸੰਬੰਧੀ ਜਾਣਕਾਰੀ ਦਿੱਤੀ ਸੀ। ਬਾਵਜੂਦ ਇਸ ਦੇ ਅੱਜ ਇਹ ਫਾਇਰਿੰਗ ਹੋਈ ਹੈ ਔਰ ਬਾਜ਼ਾਰ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ, ਕਿੰਨਾ ਭੀੜ ਭਾੜ ਵਾਲਾ ਬਾਜ਼ਾਰ ਹੈ। ਉਸ ਬਾਜ਼ਾਰ ਦੇ ਵਿੱਚ ਫਾਇਰਿੰਗ ਕਰਦੇ ਹੀ ਇਹ ਨੌਜਵਾਨ ਜਿਹੜੇ ਹਮਲਾਵਰ ਨੇ ਆਉਂਦੇ ਨੇ, ਫਾਇਰਿੰਗ ਕਰਦੇ ਨੇ। ਆਲੇ ਦੁਆਲੇ ਲੋਕ ਜਿਹੜੇ ਨੇ ਭੱਜ ਕੇ ਆਪਣੀ ਜਾਨ ਬਚਾਉਂਦੇ ਨੇ। ਕੋਈ ਦੁਕਾਨ ਦੇ ਅੰਦਰ ਵੜ ਜਾਂਦਾ ਹੈ, ਕੋਈ ਸਾਈਡ ਤੇ ਖੜਾ ਹੋ ਜਾਂਦਾ ਹੈ ਤਾਂ ਕਿ ਉਹਨਾਂ ਨੂੰ ਗੋਲੀਆਂ ਜਿਹੜੀਆਂ ਨੇ ਉਹ ਨਾ ਲੱਗ ਸਕਣ। ਪਰ ਇਸ ਦੇ ਬਾਵਜੂਦ ਦੋ ਵਿਅਕਤੀ ਜਿਹੜੇ ਉਹਨਾਂ ਨੂੰ ਗੋਲੀ ਲੱਗੀ ਹੈ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋਏ ਨੇ। ਗੁਰਿੰਦਰ ਸਿੰਘ ਨਾਮ ਦੱਸਿਆ ਜਾ ਰਿਹਾ ਹੈ, ਜਿਸ ਨੂੰ ਤਿੰਨ ਗੋਲੀਆਂ ਲੱਗੀਆਂ ਨੇ ਔਰ ਇਸ ਦੇ ਨਾਲ ਹੀ ਕਿਹਾ ਇਹ ਵੀ ਜਾ ਰਿਹਾ ਹੈ ਕਿ ਦੇਸੀ ਪਿਸਤੌਲ ਇਹਨਾਂ ਦੇ ਹੱਥਾਂ ਵਿੱਚ ਫੜੀ ਸੀ ਹਮਲਾਵਰਾਂ ਨੇ, ਜਿਨ੍ਹਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੀਆਂ ਸੀਸੀਟੀਵੀ ਕੈਮਰੇ ਦੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜੋ ਹੈਰਾਨ ਕਰ ਦੇਣ ਵਾਲੀਆਂ ਨੇ ਔਰ ਇਹ ਤਸਵੀਰਾਂ ਜਿਹੜੀਆਂ ਨੇ ਸਵਾਲ ਉਠਾਉਂਦੀਆਂ ਨੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਉੱਤੇ, ਕਿਉਂਕਿ ਜਿਹੜਾ ਪੀੜਿਤ ਹੈ ਉਸ ਦੇ ਕਹਿਣ ਮੁਤਾਬਕ ਉਸਨੇ ਪੁਲਿਸ ਨੂੰ ਬਾਰ-ਬਾਰ ਇਸ ਸੰਬੰਧੀ ਜਿਹੜੀ ਕਾਰਵਾਈ ਕਰਨ ਲਈ ਕਿਹਾ ਸੀ, ਜਿਹੜਾ ਪਰਚਾ ਦਰਜ ਕਰਵਾਇਆ ਸੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋਈ, ਜਿਸ ਦੇ ਚੱਲਦਿਆਂ ਅੱਜ ਖਮਿਆਜ਼ਾ ਉਸ ਨੂੰ ਭੁਗਤਣਾ ਪਿਆ। ਸ਼ਰੇਆਮ ਫਾਇਰਿੰਗ ਹੋਈ, ਉਸ ਦੇ ਨਾਲ ਨਾਲ ਜਿਹੜੇ ਦੁਕਾਨਦਾਰ, ਜਿਹੜੇ ਹੋਰ ਲੋਕ ਅੰਦਰੋਂ ਜਾ ਰਹੇ ਸੀ, ਉਹਨਾਂ ਨੂੰ ਵੀ ਇਸ ਦਾ ਹਰਜਾਨਾ ਭੁਗਤਣਾ ਪਿਆ। ਦੋ ਲੋਕ ਜ਼ਖਮੀ ਹੋਏ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਜਿਹੜੇ ਵਾਰਦਾਤ, ਜਿਨ੍ਹਾਂ ਨੇ ਵਾਰਦਾਤ ਦੌਰਾਨ ਲੋਕ ਖੜੇ ਸੀ ਜਾਂ ਦੁਕਾਨਦਾਰ ਸੀ, ਕੀ ਕੁਝ ਆਖ ਰਹੇ ਨੇ, ਆਓ ਸੁਣਦੇ ਹਾਂ।
ਤਿੰਨ ਕੁ ਵਜੇ ਦੇ ਕਰੀਬ ਇੱਥੇ ਕੋਈ ਮੁੰਡਾ ਆਇਆ ਸੀ ਤੇ ਉਹ ਏਦਾਂ ਹੀ ਸਾਨੂੰ ਹਬਰਾ ਦਬਰੀ ਜੀ, ਕਦੇ ਹੈੱਡਫੋਨ ਵਿਖਾ ਦਿਓ, ਕਦੇ ਘੜੀ ਵਿਖਾ ਦਿਓ। ਵੇਂਦਾ ਵੇਂਦਾ ਤੇ ਅੱਧਾ ਘੰਟਾ ਉਹਨੇ ਸਾਨੂੰ ਇੱਦਾਂ ਮਤਲਬ ਤੰਗ ਕਰੀ ਛੱਡਿਆ। ਤੇ ਥੋੜ੍ਹਾ ਕਾਫੀ ਟਾਈਮ ਬਾਅਦ ਮਤਲਬ ਇੱਦਾਂ ਹੀ ਕਦੇ ਕਿਸੇ ਨੂੰ ਫੋਨ ਲਾ ਲੈਂਦਾ ਸੀ, ਮੈਂ ਆ ਗਿਆ, ਆ ਗਿਆ। ਜਦੋਂ ਅਸੀਂ ਕਿਹਾ ਵੀ ਭਾਈ ਤੂੰ ਲੈਣਾ ਵੀ ਆ, ਕਿਉਂਕਿ ਨਹੀਂ ਪੈਸੇ ਪੂਸੇ ਚੱਲਦੇ ਵੀ, ਕਹਿੰਦਾ ਵੀ ਮੇਰੇ ਕੋਲ ਤਿੰਨ ਸੌ ਰੁਪਈਆ ਵਾ, ਉਹਦੇ ਵਿੱਚ ਮੈਨੂੰ ਦੋਵੇਂ ਚੀਜ਼ਾਂ ਦਿਓ। ਇੰਨੇ ਚਿਰ ਨੂੰ ਜਿਹੜੇ ਮਾਲਕ ਆ ਉਹਨਾਂ ਨੇ ਕਿਹਾ ਵੀ ਦੇ ਦਿਓ ਤਿੰਨ ਸੌ, ਜੋ ਮੰਗਦਾ। ਤੇ ਬਸ ਇੰਨੀ ਕੁ ਗੱਲ ਹੋਈ। ਉਸ ਤੋਂ ਬਾਅਦ ਮੈਨੂੰ ਆਂਦਾ ਵੀ ਮੇਰੇ ਨਾ ਦਾਦੂ ਆਉਂਦੇ ਆ ਤੇ ਉਹ ਦੇਣਗੇ ਵੀ ਆਣ ਕੇ ਪੈਸੇ, ਤੇ ਤੂੰ ਥੋੜ੍ਹੀ ਜਿਹੀ ਵੇਟ। ਖਲੋਤਾ ਰਿਹਾ ਦਸ ਮਿੰਟ, ਫੇਰ ਖਲੋਤਾ ਰਿਹਾ। ਇੰਨੇ ਨੂੰ ਜਦੋਂ ਪ੍ਰੀਤ ਓਨਰ ਆ ਉਹ ਬਾਹਰ ਨੂੰ ਗਿਆ ਤੇ ਬਸ ਉਹਦੇ ਮਗਰੇ ਹੀ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ।
ਤੇ ਇਕੱਲਾ ਸੀ ਉਹ?
ਉਹ ਇਕੱਲਾ ਹੀ ਆਇਆ।
ਕਿੰਨੇ ਬੰਦੇ ਗੋਲੀ ਲੱਗੀ ਆ?
ਹਾਂਜੀ, ਗੋਲੀਆਂ ਦੋ ਬੰਦਿਆਂ ਦੇ ਲੱਗੀਆਂ ਵਾ, ਜਿਹੜਾ ਓਨਰ ਆ ਉਹਦੇ ਤਿੰਨ ਲੱਗੀਆਂ ਵਾ, ਇੱਕ ਸਾਹਮਣੇ ਦੁਕਾਨ ਆਰ ਐਸ ਟੈਲੀਕਾਮ, ਉਹਦੇ ਲੱਗੀ ਹੋਈ ਆ ਲੱਤ।
ਕਿੰਨੇ ਜਣਿਆਂ ਦੀਆਂ ਗੋਲੀਆਂ ਲੱਗੀਆਂ ਆਪਣੇ? ਕੀ ਨਾਂ ਉਹਨਾਂ ਦਾ?
ਉਹਨਾਂ ਦਾ ਸਤਨਾਮ ਸਿੰਘ।
ਤੇ ਉਹਨਾਂ ਦਾ ਨਾਂ ਕੀ ਤੁਹਾਡੇ ਦਾ?
ਓਨਰ ਦਾ ਹੈਗਾ ਗੁਰਜਿੰਦਰ ਸਿੰਘ।
ਤੇ ਪ- ਪਹਿਲਾਂ ਵੀ ਤੁਹਾਨੂੰ ਫਿਰੌਤੀ ਫਰੂਤੀ ਦੀ ਕੋਈ ਧਮਕੀ ਆਈ ਜਾਂ ਕਿਸ ਤਰ੍ਹਾਂ?
ਹਾਂਜੀ, ਉਹਨਾਂ ਨੂੰ ਹੀ ਆਈ ਸੀ ਫਿਰੌਤੀ ਦੀ, ਕਹਿੰਦੇ ਵੀ ਦਸ ਲੱਖ ਲੈਣਾ ਵਾ, ਦਸ ਲੱਖ ਦੀ ਉਹਨਾਂ ਨੂੰ ਧਮਕੀ ਆਉਂਦੀ। ਤੇ ਬਾਅਦ ਦੋ ਚਾਰ ਦਿਨ ਆਉਂਦੀ ਰਹੀ, ਬਾਅਦ 'ਚ ਉਹਨਾਂ ਨੇ WhatsApp delete ਕਰਤਾ ਆਪਣਾ ਤੇ ਥਾਣੇ ਵੀ ਪੁਲਿਸ।
ਪਤਾ ਨਹੀਂ ਇੰਨਾ ਕੁ ਪਤਾ ਨਹੀਂ ਇੰਨਾ ਕਿੰਨਾ ਹੀ ਵੀ ਮੈਂ ਸਰਦਾਰ ਤੇ ਮੇਰੇ ਜਾਤੇ ਨਾਲ ਮੇਰੀ ਗੱਲ ਹੋ ਗਈ ਹੈ, ਤਾਂ ਅਸੀਂ ਦੋਵੇਂ ਤੈਨੂੰ ਕੁਝ ਨਹੀਂ। ਤਿੰਨ ਕੁ ਵਜੇ ਦੇ ਕਰੀਬ ਇੱਥੇ ਕੋਈ ਮੁੰਡਾ ਆਇਆ ਸੀ ਤੇ ਉਹ ਏਦਾਂ ਹੀ ਸਾਨੂੰ ਹਬਰਾ ਦਬਰੀ ਜੀ, ਕਦੇ ਹੈੱਡਫੋਨ ਵਿਖਾ ਦਿਓ, ਕਦੇ ਘੜੀ ਵਿਖਾ ਦਿਓ। ਵੇਂਦਾ ਵੇਂਦਾ ਤੇ ਅੱਧਾ ਘੰਟਾ ਉਹਨੇ ਸਾਨੂੰ ਇੱਦਾਂ ਮਤਲਬ ਤੰਗ ਕਰੀ ਛੱਡਿਆ। ਤੇ ਥੋੜ੍ਹਾ ਕਾਫੀ ਟਾਈਮ ਬਾਅਦ ਮਤਲਬ ਇੱਦਾਂ ਹੀ ਕਦੇ ਕਿਸੇ ਨੂੰ ਫੋਨ ਲਾ ਲੈਂਦਾ ਸੀ, ਮੈਂ ਆ ਗਿਆ, ਆ ਗਿਆ। ਜਦੋਂ ਅਸੀਂ ਕਿਹਾ ਵੀ ਭਾਈ ਲੈਣਾ ਵੀ ਆ, ਕਿਉਂਕਿ ਨਹੀਂ ਪੈਸੇ ਪੂਸੇ ਲਿਆਂਦੇ ਅੱਗੇ, ਕਹਿੰਦਾ ਵੀ ਮੇਰੇ ਕੋਲ ਤਿੰਨ ਸੌ ਰੁਪਈਆ ਵਾ, ਉਹਦੇ ਵਿੱਚ ਮੈਨੂੰ ਦੋਵੇਂ ਚੀਜ਼ਾਂ ਦਿਓ। ਇੰਨੇ ਚਿਰ ਨੂੰ ਜਿਹੜੇ ਮਾਲਕ ਆ ਉਹਨਾਂ ਨੇ ਕਿਹਾ ਵੀ ਦੇ ਦਿਓ ਤਿੰਨ ਸੌ ਜੋ ਮੰਗਦਾ। ਤੇ ਬਸ ਇੰਨੀ ਕੁ ਗੱਲ ਹੋਈ। ਉਸ ਤੋਂ ਬਾਅਦ ਮੈਨੂੰ ਆਂਦਾ ਵੀ ਮੇਰੇ ਨਾ ਦਾਦੂ ਆਉਂਦੇ ਆ ਤੇ ਉਹ ਦੇਣਗੇ ਵੀ ਆਣ ਕੇ ਪੈਸੇ, ਤੇ ਤੂੰ ਥੋੜ੍ਹੀ ਜਿਹੀ ਵੇਟ। ਖਲੋਤਾ ਰਿਹਾ ਦਸ ਕੁ ਮਿੰਟ, ਫੇਰ ਖਲੋਤਾ ਰਿਹਾ। ਇੰਨੇ ਨੂੰ ਜਦੋਂ ਪ੍ਰੀਤ ਓਨਰ ਆ ਉਹ ਬਾਹਰ ਨੂੰ ਗਿਆ ਤੇ ਬਸ ਉਹਦੇ ਮਗਰੇ ਹੀ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਤੇ ਇਕੱਲਾ ਸੀ ਉਹ? ਉਹ ਇਕੱਲਾ ਹੀ ਆਇਆ।
ਕਿੰਨੇ ਬੰਦੇ ਗੋਲੀ ਲੱਗੀ ਆ?
ਹਾਂਜੀ, ਗੋਲੀਆਂ ਦੋ ਬੰਦਿਆਂ ਦੇ ਲੱਗੀਆਂ ਵਾ, ਜਿਹੜਾ ਓਨਰ ਆ ਉਹਦੇ ਤਿੰਨ ਲੱਗੀਆਂ ਵਾ, ਇੱਕ ਸਾਹਮਣੇ ਦੁਕਾਨ ਆਰ ਐਸ ਟੈਲੀਕਾਮ ਉਹਦੇ ਲੱਗੀ ਹੋਈ ਆ ਲੱਤ।
ਕਿੰਨੇ ਜਣਿਆਂ ਗੋਲੀਆਂ ਲੱਗੀਆਂ ਆਪਣੇ? ਕੀ ਨਾਂ ਉਹਨਾਂ ਦਾ?
ਉਹਨਾਂ ਦਾ ਸਤਨਾਮ ਸਿੰਘ।
ਤੇ ਓਨਰ ਦਾ ਨਾਂ ਕੀ ਤੁਹਾਡੇ ਦਾ?
ਓਨਰ ਦਾ ਹੈਗਾ ਗੁਰਜਿੰਦਰ ਸਿੰਘ।
ਤੇ ਪ- ਪਹਿਲਾਂ ਵੀ ਤੁਹਾਨੂੰ ਫਿਰੌਤੀ ਫਰੂਤੀ ਦੀ ਕੋਈ ਧਮਕੀ ਆਈ ਜਾਂ ਕਿਸ ਤਰ੍ਹਾਂ?
ਹਾਂਜੀ, ਉਹਨਾਂ ਨੂੰ ਹੀ ਆਈ ਸੀ ਫਿਰੌਤੀ ਦੀ, ਕਹਿੰਦੇ ਵੀ ਦਸ ਲੱਖ ਲੈਣਾ ਵਾ, ਦਸ ਲੱਖ ਦੀ ਉਹਨਾਂ ਨੂੰ ਧਮਕੀ ਆਉਂਦੀ। ਤੇ ਬਾਅਦ ਦੋ ਚਾਰ ਦਿਨ ਆਉਂਦੀ ਰਹੀ, ਬਾਅਦ 'ਚ ਉਹਨਾਂ ਨੇ WhatsApp delete ਕਰਤਾ ਆਪਣਾ ਤੇ ਥਾਣੇ ਵੀ ਪਤਾ ਨਹੀਂ ਇੰਨਾ ਕੁ ਪਤਾ ਨਹੀਂ ਇੰਨਾ ਕਿੰਨਾ ਹੀ ਵੀ ਮੈਂ ਸਰਦਾਰ ਤੇ ਮੇਰੇ ਜਾਤੇ ਨਾਲ ਮੇਰੀ ਗੱਲ ਹੋ ਗਈ ਹੈ, ਤਾਂ ਅਸੀਂ ਦੋਵੇਂ ਤੈਨੂੰ ਬਾਕੀ ਪਤਾ ਨਹੀਂ ਹੁਣ ਬਾਕੀ ਅੱਧੀ ਵੀ ਗੱਲ ਤੇ ਭਾਈ ਦੱਸੀ ਨਹੀਂ, ਜੋ ਦੱਸਿਆ ਹੀ ਉਹਨਾਂ।
ਕੋਈ ਦੁਪਹਿਰੇ ਤਿੰਨ ਕੁ ਵੱਜ ਕੇ ਵੀਹ ਕੁ ਮਿੰਟ ਤੇ ਪ੍ਰੀਤ ਟੈਲੀਕਾਮ ਦੀ ਦੁਕਾਨ ਹੈ ਜੀ, ਜਿੱਥੇ ਕੋਈ ਅਣਪਛਾਤੇ ਬੰਦੇ ਨੇ ਆਣ ਕੇ ਗੋਲੀਆਂ ਚਲਾਈਆਂ, ਜਿਹੜੀਆਂ ਪ੍ਰੀਤ ਟੈਲੀਕਾਮ ਦੇ ਮਾਲਕ ਗੁਰਜਿੰਦਰ ਸਿੰਘ ਦੇ ਥੱਲੇ ਲੱਤਾਂ ਦੇ ਵਿੱਚ ਵੱਜੀਆਂ ਜੀ। ਤੇ ਦਾ ਆਹ ਹਾਲਤ ਅਜੇ ਪਤਾ ਕਰ ਰਹੇ ਹਾਂ ਜੀ, ਠੀਕ ਨੇ, ਬੋਲਦਾ ਉੱਦਾਂ
ਹਾਲਤ ਕਿਦਾਂ ਦੱਸੀ ਜਾ ਰਹੀ ਬੰਦੇ ਦੀ? ਕੋਈ ਫਰੋਤੀ ਫਰਾਤੀ ਮੰਗੀ ਸੀ?
ਕੋਈ। ਹਾਂਜੀ, ਤੇ ਉਹਨਾਂ ਨੂੰ ਥ੍ਰੈਟ ਆਈ ਸੀ ਕਾਲ।
ਪਤਾ ਲੱਗਾ ਵੀ ਕਿਹਦੇ ਵੱਲੋਂ ਫਰੋਤੀ ਮੰਗੀ?
ਹਾਂਜੀ, ਸੱਤੇ ਸੱਤੇ ਦਾ ਨਾਮ।
ਸਰ, ਮਾਮਲਾ ਦਰਜ ਕਰਤਾ ਜੀ?
ਆਹ ਕਰ ਰਹੇ ਹਾਂ ਜੀ ਮਾਮਲਾ ਦਰਜ।